ਇਹ ਤਾਂ ਜੀ ਜਿਹੜੇ ਸਾਡੇ ਐਨ ਆਰ I ਭਰਾ ਆ, ਇਹ 'ਚ ਕੋਈ ਸ਼ੱਕ ਨਹੀਂ ਕਿ ਹੁਣ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਫੁੱਟਬਾਲ ਨੂੰ ਪ੍ਰਮੋਟ ਕਰਨ ਲਈ ਯਤਨ ਹੋ ਰਿਹਾ।
ਹੂੰ।
ਲੁਧਿਆਣੇ ਵਾਲੇ ਪਾਸੇ ਬਹੁਤ ਵੱਡੇ ਵੱਡੇ ਸਟੇਡੀਅਮ ਬਣ ਗਏ, ਉਹ ਲੋਕ ਸਾਡੇ ਨਾਲੋਂ ਵੀ ਵੱਧ ਪੈਸਾ ਖਰਚ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਦੇਖ ਰਹੇ ਆ ਜਿਹੜੀਆਂ ਲੜਕੀਆਂ ਦੀਆਂ ਟੀਮਾਂ ਤਕਰੀਬਨ ਆਈਆਂ ਸਾਰੀਆਂ ਉੱਧਰੋਂ ਆ ਹੋਈ ਆ।
ਠੀਕ ਹੈ ਜੀ।
ਇੱਕ ਸਾਨੂੰ ਘਾਟਾ ਬਹੁਤ ਵੱਡਾ ਪਿਆ ਜੇ ਸੀ ਟੀ ਦੇ ਟੁੱਟਣ ਨਾਲ।
ਹੂੰ।
ਚਾਹੇ ਪੰਜਾਬ ਪੁਲਿਸ ਨੇ ਭਰਤੀ ਕੀਤੀ ਨੂੰ ਬਹੁਤ ਚਿਰ ਹੋ ਗਿਆ,
ਠੀਕ ਹੈ ਜੀ।
ਰੇਲ ਕੋਚ ਫੈਕਟਰੀ ਨੇ ਹੁਣ ਪੰਜ ਛੇ ਨਿਆਣੇ ਰੱਖੇ ਆ,
ਠੀਕ ਹੈ ਜੀ।
ਤੇ ਅਜੇ ਹੋਰ ਕਿਸੇ ਡਿਪਾਰਟਮੈਂਟ ਦੀ ਬਿਜਲੀ ਬੋਰਡ ਖਤਮ ਹੀ ਹੋ ਗਿਆ।
ਹਾਂ, ਜੇ ਸੀ ਟੀ ਇੱਕ ਪ੍ਰਾਈਵੇਟ ਫੈਕਟਰੀ ਹੈ, ਕੀ ਪੰਜਾਬ ਦੀ ਕਿਸੇ ਹੋਰ ਫੈਕਟਰੀ ਨੇ ਇਹੋ ਜਿਹੀ ਫੁੱਟਬਾਲ ਨੂੰ ਪ੍ਰਮੋਟ ਕਰਨ ਲਈ ਕਦੇ ਪਹਿਲ ਕੀਤੀ?
ਬਿਲਕੁਲ ਨਹੀਂ ਜੀ, ਅਸੀਂ ਆ, ਪਰ ਹੋਰ ਕਿਸੇ ਵੀ ਕੋਈ ਇੰਡਸਟਰੀਲਿਸਟ ਨੇ ਅੱਜ ਤੱਕ ਪੰਜਾਬ ਦੇ ਵਿੱਚ ਇਹਦੇ ਲਈ ਕੁਝ ਨਹੀਂ ਕੀਤਾ, ਜਦ ਕਿ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਹੁਣ ਬਾਕੀ ਗੱਲਾਂ ਬਾਤਾਂ ਸਟੇਜ ਵਾਲੀਆਂ ਛੱਡ ਕੇ ਕੋਈ ਨਵੇਂ ਕੋਚਾਂ ਦੀ ਭਰਤੀ ਕਰਨ।
ਹੂੰ।
ਪਹਿਲਾਂ ਹੁੰਦਾ ਸੀ ਵੀ ਅੱਠਵੀਂ ਤੱਕ ਵੀ ਸਾਡੇ ਕੋਲ ਡੀਪੀ ਪੀਟੀ ਹੁੰਦੇ ਸੀ, ਪਰ ਉਹ ਕਿਸ਼ਨ ਕੁਮਾਰ ਹੋਣੀ ਉਹ ਕੋ ਨਵਾਂ ਫੈਸਲਾ ਕਰ ਗਿਆ ਕਿ ਪਲੱਸ ਟੂ ਤੋਂ ਥੱਲੇ ਕੋਈ ਕੋਚ ਹੀ ਨਹੀਂ ਰਹਿ ਸਕਦਾ।
ਠੀਕ ਹੈ ਜੀ।
ਜੇ ਤੁਸੀਂ ਪਲੱਸ ਟੂ ਵਾਲਿਆਂ ਨੂੰ ਕੋਚ ਦੇਣੇ ਆ, ਤੇ ਜਿਹੜਾ ਤੁਸੀਂ ਅੰਡਰ ਜਦ ਤੱਕ ਤੁਸੀਂ ਨਿਆਣਾ ਚੌਦਾਂ ਸਾਲ ਵਾਲਾ ਨਿਆਣਾ ਨਹੀਂ ਤਿਆਰ ਕਰਦੇ,
ਹੂੰ। ਹੂੰ। ਜਾਣੀ ਕਿ
ਜਦ ਕਿ ਅੱਠ ਸਾਲ ਤੋਂ ਨਿਆਣੇ ਛੇ ਸੱਤ ਅੱਠ ਸਾਲ ਤੋਂ ਜਿਹੜੀਆਂ ਤੁਸੀਂ ਬਾਹਰਲੇ ਦੇਸ਼ ਚੱਲ ਜਾਓ, ਸੱਤ ਅੱਠ ਸਾਲ ਦਾ ਨਿਆਣਾ ਗਰਾਊਂਡ ਦੇ ਵਿੱਚ ਸਾਡੇ ਪੰਦਰਾਂ ਸਾਲ ਦੇ ਪਲੇਅਰ ਨਾਲੋਂ ਖਰਾ ਖੇਡਦਾ ਹੁੰਦਾ।
ਗਰਾਊਂਡ ਚੱਲਦਾ ਮੰਨ।
ਐਸੇ ਪੱਦੀ ਸੂਰਾ ਸਿੰਘ ਸੀ ਸਕੂਲ ਦੀ ਆ, ਸਰਦਾਰ ਮੰਦਨਾ ਸਿੰਘ ਜੀ ਬੈਠੇ ਆ, ਕਿਸੇ ਟਾਈਮ ਚੈਂਪੀਅਨ ਇਸ ਸਕੂਲ ਦੀ ਟੀਮ ਹੁੰਦੀ ਸੀ।
ਹਾਂਜੀ।
ਔਰ ਪੰਜਾਬ ਦੇ ਵਿੱਚ ਚਾਰ ਪੰਜ ਕੁੜੀਆਂ ਇਕੱਲੇ ਪੱਦੀ ਸੂਰਾ ਸਿੰਘ ਦੀਆਂ, ਜਿਨ੍ਹਾਂ ਨੇ ਲੜਕੀਆਂ ਦੀ ਟੀਮ ਇਸ ਸਕੂਲ ਦੇ ਵਿੱਚ, ਪੱਦੀ ਸੂਰਾ ਸਿੰਘ ਦੀ ਸਕੂਲ, ਪੰਜ ਛੇ ਬੱਚੀਆਂ ਜਿਨ੍ਹਾਂ ਨੇ ਸੱਤ ਸਾਲ ਅੱਠ ਸਾਲ ਲਗਾਤਾਰ, ਅਸੀਂ ਹੁਣ ਵੀ ਇੰਟਰੋਡਕਸ਼ਨ ਕਰਾਈ ਆ ਚਰਨਜੀਤ ਕੌਰ ਦੀ, ਇਸ ਸਕੂਲ ਦੀ ਖੇਡੀ ਉਹ ਉਹ ਅੱਠ ਨੌ ਸਾਲ ਲਗਾਤਾਰ ਉਹਨੇ ਨੈਸ਼ਨਲ ਖੇਡੀ ਤੇ ਆਲ ਇੰਡੀਆ ਯੂਨੀਵਰਸਿਟੀ ਦੀ ਗੋਲਡ ਮੈਡਲ, ਬਾਅਦ ਚ ਇੱਥੋਂ ਚਲ ਗਏ ਗੁਰੂ ਨਾਨਕ ਯੂਨੀਵਰਸਿਟੀ, ਤੇ ਤਿੰਨ ਆਲ ਇੰਡੀਆ ਯੂਨੀਵਰਸਿਟੀ ਦੇ ਮੈਡਲ ਆ ਉਹਦੇ ਕੋਲ ਇਸ ਸਕੂਲ 'ਚ ਖੇਡ ਕੇ।
ਅੱਛਾ, ਲ- ਲੜਕੀਆਂ ਦੀ ਮਤਲਬ। ਹਾਂਜੀ। ਹੂੰ।
ਪਰ ਅਸੀਂ ਉਹ ਟੀਮਾਂ ਖਤਮ ਕਰਤੀਆਂ।
ਇੱਕ ਹੋਰ
ਅਸੀਂ ਆਪਣੇ ਮਾਲਪੁਰ ਮੈਚ ਹੁੰਦੇ ਆ, ਉਹ 'ਚ ਇੱਕ ਵੀ ਪੰਜਾਬੀ ਪਲੇਅਰ ਹੈ ਨਹੀਂ, ਜਦ ਕਿ ਜੇ ਸੀ ਟੀ ਤਕਰੀਬਨ ਨੱਬੇ ਪਰਸੈਂਟ ਪੰਜਾਬੀ ਪਲੇਅਰ ਹੁੰਦੇ ਸੀ ਔਰ ਉਹ ਰਿਜ਼ਲਟ ਵੀ ਦਿੰਦੇ ਸੀ।
ਮਤਲਬ
ਪੰਜਾਬ 'ਚ ਟੈਲੈਂਟ ਹੈਗਾ,
ਟੀਮਾਂ ਪੰਜਾਬ ਦੇ ਨਾਂ ਤੇ, ਪਰ ਪੰਜਾਬੀ ਵਿੱਚ ਖਿਡਾਰੀ ਪੰਜਾਬੀ ਖਿਡਾਰੀ ਹੈ ਨਹੀਂ।
ਪੰਜਾਬੀ ਵਿੱਚ ਖੇਡ ਨਹੀਂ ਰਹੇ ਖਿਡਾਰੀ। ਹਾਂ, ਨਾਮਧਾਰੀਆਂ ਦਾ ਧੰਨਵਾਦੀ ਕਰਦੇ ਆ, ਨਾਮਧਾਰੀ ਟੀਮ 'ਚ ਹੈਗੇ ਆ ਤਿੰਨ ਚਾਰ ਪੰਜਾਬੀ ਖੇਡਦੇ ਆ।
ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਦੇ ਪਿੰਡ ਪੱਦੀ ਸੂਰਾ ਸਿੰਘ ਦੇ ਸਟੇਡੀਅਮ ਵਿੱਚ ਪੰਜਾਬ ਫੁੱਟਬਾਲ ਐਸੋਸੀਏਸ਼ਨ ਵੱਲੋਂ ਅੱਜ ਲੀਗ ਦੇ ਫਾਈਨਲ ਕਰਵਾਏ ਜਾ ਰਹੇ ਨੇ। ਮੇਰੇ ਨਾਲ ਨੇ ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਡਿਸਪਲਿਨਰੀ ਕਮੇਟੀ ਤੋਂ ਮੈਂਬਰ ਸਰਦਾਰ ਇਕਬਾਲ ਸਿੰਘ ਖੇੜਾ ਜੀ, ਤੇ ਜਾਣਦੇ ਹਾਂ ਅੱਜ ਦੇ ਲੀਗ ਦੇ ਪੂਰੀ ਇਨਫੋਰਮੇਸ਼ਨ ਲੈਂਦੇ ਇਹਨਾਂ ਤੋਂ। ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਧੰਨਵਾਦ ਜੀ।
ਤੇ ਅੱਜ ਜਿਹੜੀ ਫੁੱਟਬਾਲ ਲੀਗ ਦੇ ਮੈਚ ਹੋ ਰਹੇ ਆ, ਅੱਜ ਕਿਹੜੇ ਕਿਹੜੇ ਮੈਚ ਹੋਏ ਆ ਤੇ ਇਹਨਾਂ ਦਾ ਕੀ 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 ਰਿਜ਼ਲਟ ਰਹੇ ਹੁਣ ਤੱਕ ਦੇ ਤੇ ਅਗਾਂਹ ਕਿਹੜੇ ਹੋਣੇ ਨੇ?
ਛੋਰੀ ਜੀ, ਇਹ ਪੰਜਾਬ ਫੁੱਟਬਾਲ ਐਸੋਸੀਏਸ਼ਨ ਨੇ ਇੱਕ ਯੂਥ ਡਿਵੈਲਪਮੈਂਟ ਲੀਗ ਕਰਵਾਈ ਆ ਪੂਰੇ ਪੰਜਾਬ ਦੀਆਂ ਅਕੈਡਮੀਆਂ ਦੀ, ਜਿਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਮੇਨ ਅਕੈਡਮੀਆਂ ਮੁੰਡਿਆਂ ਦੀਆਂ ਤੇ ਕੁੜੀਆਂ ਦੀਆਂ, ਲੜਕੀਆਂ ਦੀਆਂ ਸੱਤ ਟੀਮਾਂ ਸੀਆਂ ਤੇ ਮੁੰਡਿਆਂ ਦੀਆਂ ਬਾਰਾਂ ਟੀਮਾਂ ਸੀ। ਤੇ ਅੱਜ ਲੀਗ ਦੇ ਆਖਰੀ ਮੈਚ ਜਿਹੜੇ ਆ ਉਹ ਚੱਲ ਰਹੇ ਆ, ਜਿਹਦੇ ਵਿੱਚ ਪਹਿਲਾ ਮੈਚ ਹੋਇਆ ਮੁੰਡਿਆਂ ਦਾ ਠੀਕ ਨੌਂ ਵਜੇ, ਸੰਤ ਬਾਬਾ ਹਰਨਾਮ ਸਿੰਘ ਜੀ ਫੁੱਟਬਾਲ ਅਕੈਡਮੀ ਮਹਿਨਾ ਅਤੇ ਫਿੱਟ ਪੰਦਰਾਂ ਫੁੱਟਬਾਲ ਅਕੈਡਮੀ ਬਜਰੌਰ। ਉਸ ਤੋਂ ਬਾਅਦ ਬੱਚੀਆਂ ਦਾ, ਲੜਕੀਆਂ ਦਾ ਮੈਚ ਗਿਆਰਾਂ ਵਜੇ ਹੋਇਆ, football academy Gujranwala versus leader football academy Jalandhar. ਇਹ ਮੈਚ ਚੱਲ ਰਿਹਾ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਫੁੱਟਬਾਲ ਅਕੈਡਮੀ ਕੋਟਾਲਾ ਲੁਧਿਆਣਾ ਅਤੇ ਸ਼ੇਰੇ ਪੰਜਾਬ ਫੁੱਟਬਾਲ ਅਕੈਡਮੀ ਰੋਪੜ, ਸ਼ਾਮਪੁਰਾ ਰੋਪੜ। ਤੇ ਮੁੰਡਿਆਂ ਦਾ ਮੈਚ ਠੀਕ ਤਿੰਨ ਵਜੇ J C T football academy Phagwara versus Dashmesh football academy Shri Anandpur Sahib.
ਜਾਣੀ ਅੱਜ ਕੁੱਲ ਚਾਰ ਮੈਚ ਹੋ ਰਹੇ?
ਅੱਜ ਕੁੱਲ ਚਾਰ ਮੈਚ, ਦੋ ਲੜਕੀਆਂ ਦੇ ਤੇ ਦੋ ਲੜਕਿਆਂ ਦੇ।
ਤੇ ਇਹ ਅੰਡਰ ਸੋਲਾਂ?
ਅੰਡਰ ਸਤਾਰਾਂ ਇਹ ਲੀਗ ਹੋਈ ਆ ਪੂਰੀ ਲੜਕੇ ਤੇ ਲੜਕੀਆਂ ਦੀ।
ਠੀਕ ਹੈ ਜੀ।
ਅੱਜ ਇੱਥੇ ਜਿਹੜੇ ਬੱਚਿਆਂ ਨੇ ਫਸਟ, ਸੈਕੰਡ, ਥਰਡ ਪੋਜੀਸ਼ਨ ਪ੍ਰਾਪਤ ਕਰਨੀ ਆ ਟੀਮਾਂ ਨੇ, ਉਹਨਾਂ ਦੀ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਵੀ ਹੋਣੀ ਆ।
ਹਾਂਜੀ, ਠੀਕ ਹੈ ਜੀ।
ਪੰਜਾਬ ਫੁੱਟਬਾਲ ਐਸੋਸੀਏਸ਼ਨ ਦੇ ਜਨਰਲ ਸਕੱਤਰ ਸਰਦਾਰ ਹਰਜਿੰਦਰ ਸਿੰਘ ਜੀ ਜੱਗਾ, ਜੋ ਕਿ ਅਰਜਨਾ ਅਵਾਰਡੀ ਸਰਦਾਰ ਇੰਦਰ ਸਿੰਘ ਜੀ ਦੇ ਲੜਕੇ ਆ, ਵਿਜੇ ਬਾਲੀ ਜੀ ਜੋ ਕਿ ਆਲ ਇੰਡੀਆ ਫੁੱਟਬਾਲ ਫੈਡਰੇਸ਼ਨ ਦੇ ਕੰਪੀਟੀਸ਼ਨ ਕਮੇਟੀ ਦੇ ਚੇਅਰਮੈਨ ਆ, ਤੇ ਸਾਡੇ ਇਲਾਕੇ ਦੇ ਜਿੰਨੇ ਵੀ ਫੁੱਟਬਾਲ ਪ੍ਰਮੋਟਰ ਆ, ਜਰਨੈਲ ਓਲੰਪੀਅਨ ਚੋਂ ਹਰਵਿੰਦਰ ਸਿੰਘ ਜੀ ਬਾਠ, ਹਰਵਿੰਦਰ ਸਿੰਘ ਜੀ ਬਾਠ ਤੇ ਉਹਨਾਂ ਦੀ ਸਮੁੱਚੀ ਟੀਮ, ਜਿਵੇਂ ਚੱਬੇਵਾਲ ਤੋਂ ਸਰ ਮੋਹਨ ਸਿੰਘ ਜੀ ਚੱਬੇਵਾਲ, ਨਿਰਮਲ ਸਿੰਘ ਜੀ ਭੀਲੋਵਾਲ, ਡੀਐਸਓ ਸਾਹਿਬ ਝਰਮਲ ਸਿੰਘ ਜੀ ਤੇ ਇਸ ਇਲਾਕੇ ਦੇ ਸਰਪੰਚ, ਪੰਚ, ਤੇ ਮੈਂ ਇਹ ਕਹਿ ਸਕਦਾ ਕਿ ਜਿੰਨੀਆਂ ਵੀ ਫੁੱਟਬਾਲ ਨਾਲ ਸੰਬੰਧਿਤ ਸ਼ਖਸੀਅਤਾਂ ਆ ਸਾਡੇ ਜ਼ਿਲ੍ਹੇ ਦੀਆਂ,
ਹਾਂਜੀ,
ਅ, ਜਿਵੇਂ ਤੁਹਾਨੂੰ ਦੱਸਿਆ ਕਿ ਓਲੰਪੀਅਨ ਜਰਨੈਲ ਸਿੰਘ ਦੀ ਸਮੁੱਚੀ ਟੀਮ ਆਈ ਸੀ, ਡਾਕਟਰ ਬਾਠ ਉਹਨਾਂ ਦੀ, ਇਸੇ ਤਰ੍ਹਾਂ ਅ, ਪ੍ਰਿੰਸੀਪਲ ਹਰਭਜਨ ਸਿੰਘ ਸਪੋਰਟਿੰਗ ਕਲੱਬ ਤੋਂ ਸਾਰੇ ਅਹੁਦੇਦਾਰ, ਮੀਰੀ ਪੀਰੀ ਸਪੋਰਟਸ ਕਲੱਬ ਦੇ ਸਾਡੇ ਸਮੁੱਚੇ ਅਹੁਦੇਦਾਰ ਪੱਦੀ ਸੂਰਾ ਸਿੰਘ ਵਾਲੇ, ਉਹ ਤਾਂ ਸਾਰੇ PFA ਨਾਲ ਰਲ ਕੇ ਇਹ ਸਾਰਾ ਫੰਕਸ਼ਨ ਕਰਵਾ ਰਹੇ ਆ। ਟੀ ਹਾਂਜੀ ਟੀਚਾ ਇੱਕੋ ਹੀ ਆ ਕਿ ਜਦੋਂ ਅਸੀਂ ਆ ਛੋਟੇ ਬੱਚਿਆਂ ਨੂੰ, ਜਦੋਂ ਤੱਕ ਇਹਨਾਂ ਨੂੰ ਨਹੀਂ ਸਾਂਭਦੇ, ਜਿੰਨੀਆਂ ਮਰਜ਼ੀ ਅਸੀਂ ਸਟੇਜਾਂ ਤੇ ਨਾਅਰੇ ਲਾਈ ਜਾਈਏ, ਜੋ ਮਰਜ਼ੀ ਕਰੀ ਜਾਈਏ, ਜਦ ਤੱਕ ਗਰਾਸ ਰੂਟ ਤੋਂ ਬੱਚਿਆਂ ਨੂੰ ਅਸੀਂ ਬਾਰਾਂ ਸਾਲ ਵਾਲੇ, ਚੌਦਾਂ ਸਾਲ ਵਾਲੇ, ਸੋਲਾਂ ਸਾਲ ਵਾਲੇ ਨਹੀਂ ਸਾਂਭਦੇ, ਜੋ ਮਰਜ਼ੀ ਵੱਡੇ ਟੂਰਨਾਮੈਂਟ ਅਸੀਂ ਜਿੰਨੇ ਮਰਜ਼ੀ ਕਰਾਈਏ, ਜੇ ਹਰੇਕ ਪਿੰਡ ਕਰਾਉਂਦਾ ਹੀ ਆ।
ਕੀ ਹਾਂਜੀ ਹਾਂਜੀ ਆਪਾਂ ਨੂੰ ਇਸ ਵੇਲੇ ਗਰਾਊਂਡ ਰਿਐਲਿਟੀ ਕੀ ਲੱਗਦੀ, football ਪੰਜਾਬ ਦਾ ਫੁੱਟਬਾਲ ਕਿੱਥੇ ਹੈ ਜੀ?
ਪੰਜਾਬ ਦਾ ਫੁੱਟਬਾਲ ਜੇ ਮੈਂ ਗੱਲ ਕਰਾਂ ਕਿ ਜਿੰਨੇ ਇੰਡੀਆ ਦੇ ਵਧੀਆ ਕਲੱਬ ਆ, ਚਾਹੇ ਉਹ ਮੋਹਨ ਬਗਾਨ ਲੈ ਲਓ ਤੁਸੀਂ, ਅਹ ਜਿੰਨੇ ਵੀ ਮੈਂ ਕਹਿ ਕਹਿ ਹਰੇਕ ਦੇ ਵਿੱਚ ਆਪਣੇ ਪੰਜਾਬ ਦੇ ਖਿਡਾਰੀ ਖੇਡ ਰਹੇ ਆ। ਕਿਸੇ ਦਾ ਕੰਟਰੈਕਟ ਦੋ ਕਰੋੜ ਦਾ, ਕਿਸੇ ਦਾ ਕਰੋੜ ਦਾ, ਕਿਸੇ ਦਾ ਡੇਢ ਕਰੋੜ ਦਾ ਸਾਲ ਦਾ।
ਠੀਕ ਹੈ ਜੀ।
ਜਿਹੜਾ ਵਧੀਆ ਖਿਡਾਰੀ ਆ ਉਹਨੂੰ ਪਲੇਟਫਾਰਮ ਮਿਲ ਰਿਹਾ।
ਮਤਲਬ ਤੁਹਾਨੂੰ ਜੋ ਸਰਕਾਰਾਂ ਵੱਲੋਂ ਪਲੇਅਰਸ ਨੂੰ ਮਤਲਬ ਫੈਸਿਲਿਟੀ ਮਿਲਣੀ ਚਾਹੀਦੀ ਹੈ ਜਾਂ ਜੋ ਸਹੂਲਤ ਜਿਸ ਤਰ੍ਹਾਂ ਦੀ ਮਿਲਣੀ ਚਾਹੀਦੀ ਹੈ, ਕੀ ਉਸ ਤਰ੍ਹਾਂ ਦੀ ਮਿਲ ਰਹੀਆਂ ਨੇ?
ਸਰਕਾਰਾਂ ਦਾ ਕੰਮ ਮਨਫੀ, ਜੋ ਸਰਕਾਰਾਂ ਨੂੰ ਕਰਨਾ ਚਾਹੀਦਾ ਉਹ ਸਰਕਾਰਾਂ ਨਹੀਂ ਕਰ ਰਹੀਆਂ।
ਤਾਂ ਫਿਰ ਇਹ ਜੀ ਫੁੱਟਬਾਲ ਪ੍ਰਮੋਟ ਹੋ ਰਿਹਾ ਤਾਂ ਕਿਹਦੇ ਦਮ ਖਮ 'ਤੇ ਹੋ ਰਿਹਾ?
ਇਹ ਤਾਂ ਜੀ ਜਿਹੜੇ ਸਾਡੇ ਐਨ ਆਰ I ਭਰਾ ਆ।
ਹੂੰ ਪੰਜਾਬ ਦੇ ਪਿੰਡਾਂ ਵਿੱਚ ਜੋ ਫੁੱਟਬਾਲ ਹੈ, ਖਾਸ ਕਰਕੇ ਦੁਆਬੇ ਦੇ ਵਿੱਚ ਅਤੇ ਦੁਆਬੇ 'ਚ ਮਾਲਪੁਰ 'ਚ, ਇਸ ਤੋਂ ਇਲਾਵਾ ਪੰਜਾਬ ਦੇ ਹੋਰ ਕਿਹੜੇ ਕਿਹੜੇ ਖਿੱਤੇ ਆ ਜੋ ਫੁੱਟਬਾਲ ਨੂੰ ਪ੍ਰਮੋਟ ਕਰ ਰਹੇ ਆ, ਅਤੇ ਕੀ ਲੱਗਦਾ ਕਿ ਉੱਥੋਂ ਦੇ ਔਰ ਸਾਡੇ ਜਿਹੜੇ ਯਤਨ ਆ ਸਾਂਝੇ ਤੌਰ 'ਤੇ ਪੰਜਾਬ ਨੂੰ ਫੁੱਟਬਾਲ ਦੇ ਵਿੱਚ ਕੋਈ ਪਹਿਚਾਣ ਦਵਾ ਰਹੇ ਆ?
ਅਹ ਸ਼ੋਰੀ ਸਾਹਿਬ, ਇਹ 'ਚ ਕੋਈ ਸ਼ੱਕ ਨਹੀਂ ਕਿ ਹੁਣ ਇਸ ਵੇਲੇ ਪੂਰੇ ਪੰਜਾਬ ਦੇ ਵਿੱਚ ਅਹ, ਫੁੱਟਬਾਲ ਨੂੰ ਪ੍ਰਮੋਟ ਕਰਨ ਲਈ ਯਤਨ ਹੋ ਰਿਹਾ। ਲੁਧਿਆਣੇ ਵਾਲੇ ਪਾਸੇ ਬਹੁਤ ਵੱਡੇ ਵੱਡੇ ਸਟੇਡੀਅਮ ਬਣ ਗਏ, ਉਹ ਲੋਕ ਸਾਡੇ ਨਾਲੋਂ ਵੀ ਵੱਧ ਪੈਸਾ ਖਰਚ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਦੇਖ ਰਹੇ ਆ ਜਿਹੜੀਆਂ ਲੜਕੀਆਂ ਦੀਆਂ ਟੀਮਾਂ ਤਕਰੀਬਨ ਆਈਆਂ ਸਾਰੀਆਂ ਉੱਧਰੋਂ ਆ।
ਠੀਕ ਹੈ ਜੀ।
ਤੇ ਇਹ ਫੁੱਟਬਾਲ ਦੀ ਚਿਣਗ ਫੁੱਟੀ ਹੋਈ ਆ। ਇੱਕ ਸਾਨੂੰ ਘਾਟਾ ਬਹੁਤ ਵੱਡਾ ਪਿਆ ਜੇ ਸੀ ਟੀ ਦੇ ਟੁੱਟਣ ਨਾਲ।
ਹੂੰ
ਨਹੀਂ ਤਾਂ ਹੁੰਦਾ ਕੀ ਸੀ, ਸਾਡੇ ਜਿਹੜੇ ਬੱਚੇ ਖੇਡਦੇ ਆ ਉਹਨਾਂ ਨੂੰ ਜੇ ਸੀ ਟੀ ਤਰਾਸ਼ ਲੈ ਦੇਖ ਲੈਂਦੀ ਸੀ, ਉਹਨੂੰ ਉੱਥੇ ਰੱਖ ਕੇ ਤਰਾਸ਼ ਦਿੰਦੀ ਸੀ ਤੇ ਉਹ ਬਾਹਰਲੇ ਕਲੱਬਾਂ ਚੱਲ ਜਾਂਦੇ ਸੀ।
ਹੂੰ ਹੂੰ
ਜਦੋਂ ਦੀ ਜੇ ਸੀ ਟੀ ਟੁੱਟੀ ਆ ਸਾਨੂੰ ਨੁਕਸਾਨ ਤਾਂ ਹੋਇਆ।
ਹੂੰ ਹੂੰ
ਤੇ ਜਿਹੜੇ ਹੁਣ ਇੱਥੇ ਪੰਜਾਬ ਦੇ ਕਲੱਬ ਆ ਉਹ ਆਪਣੇ ਪੰਜਾਬੀ ਖਿਡਾਰੀ ਨੂੰ ਪਤਾ ਨਹੀਂ।
ਨਹੀਂ, ਜਿਸ ਤਰ੍ਹਾਂ ਹੁਣ ਪੰਜਾਬ ਪੁਲਿਸ ਦਾ ਹੈਗਾ, ਰੇਲ ਕੋਚ ਫੈਕਟਰੀ ਦਾ ਹੈ ਜਾਂ ਸੀ ਆਰ ਪੀ ਦਾ ਜਾਂ ਹੋਰ।
ਮੈਂ ਮੈਂ ਦੱਸਣ ਲੱਗਾ ਕਿ ਨਾ ਚਾਹੇ ਪੰਜਾਬ ਪੁਲਿਸ ਨੇ ਭਰਤੀ ਕੀਤੀ ਨੂੰ ਬਹੁਤ ਚਿਰ ਹੋ ਗਿਆ,
ਹਾਂਜੀ। ਠੀਕ ਹੈ ਜੀ।
ਰੇਲ ਕੋਚ ਫੈਕਟਰੀ ਨੇ ਹੁਣ ਪੰਜ ਛੇ ਨਿਆਣੇ ਰੱਖਿਆ,
ਠੀਕ ਹੈ ਜੀ।
ਤੇ ਅਜੇ ਹੋਰ ਕਿਸੇ ਡਿਪਾਰਟਮੈਂਟ ਦੀ ਬਿਜਲੀ ਬੋਰਡ ਖਤਮ ਹੀ ਹੋ ਗਿਆ।
ਹਾਂ।
ਤੇ ਪੰਜਾਬ ਪੁਲਿਸ ਨੂੰ ਚਾਹੀਦਾ ਕਿ ਉਹਦੀ ਭਰਤੀ ਹੋਵੇ। ਬੀ ਐਸ ਐਫ ਦੇ ਵਿੱਚ ਥੋੜ੍ਹਾ ਚਿਰ ਪਹਿਲਾਂ ਰੱਖੇ ਸੀ,
ਹੂੰ।
ਉਹਨਾਂ ਨੂੰ ਚਾਹੀਦਾ ਨਵੀਂ ਭਰਤੀ। ਸੀ ਆਰ ਪੀ ਨੇ ਕਹਿੰਦੇ ਆ ਰੱਖਣੀ ਆ।
ਹੂੰ।
ਜਦੋਂ ਇਹ ਬੱਚੇ ਜਿਹੜੇ ਆ ਵਧੀਆ ਖਿਡਾਰੀ ਆ, ਉਹ ਕਲੱਬਾਂ ਦੇ ਵਿੱਚ ਚਲੇ ਜਾਣਗੇ ਤੇ ਉਹ ਫਿਰ ਆਉਣੇ ਵਾਲੇ ਬੱਚਿਆਂ ਨੂੰ ਵੀ ਉਹ ਉਹ ਮਨ 'ਚ ਤਮੰਨਾ ਆਉਂਦੀ ਵੀ ਅਸੀਂ ਵੀ ਖੇਡੀਏ।
ਨਹੀਂ, ਇਹ ਤਾਂ ਹੋ ਗਏ ਸਰਕਾਰੀ ਅਦਾਰੇ ਹੋ ਗਏ।
ਹਾਂਜੀ,
ਜਿਸ ਤਰ੍ਹਾਂ ਜੇ ਸੀ ਟੀ ਇੱਕ ਪ੍ਰਾਈਵੇਟ ਫੈਕਟਰੀ ਹੈ, ਕੀ ਪੰਜਾਬ ਦੀ ਕਿਸੇ ਹੋਰ ਫੈਕਟਰੀ ਨੇ ਇਹੋ ਜਿਹੀ ਫੁੱਟਬਾਲ ਨੂੰ ਪ੍ਰਮੋਟ ਕਰਨ ਲਈ ਕਦੇ ਪਹਿਲ ਕੀਤੀ?
ਬਿਲਕੁਲ ਨਹੀਂ ਜੀ। ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ ਕਿ ਕੋਈ ਇੱਦਾਂ ਕੋਈ ਵੀ ਹੁਣ ਸਾਡੇ ਥੈਲਾ ਫੈਕਟਰੀ ਕੋਲ ਆ ਸੋਨਾਲੀਕਾ, ਇਸ ਵੇਲੇ ਉਹਦਾ ਨਾਂ ਆ ਵਰਲਡ ਦੇ, ਪਰ ਕਿਸੇ ਨੇ ਜੇ ਸੀ ਟੀ ਤੋਂ ਇਲਾਵਾ ਕਿਸੇ ਨੇ ਕੋਈ, ਹਾਂ ਜੇ ਸੀ ਟੀ ਟੀਮ ਭਾਵੇਂ ਟੁੱਟ ਗਈ ਆ, ਪਰ ਫਿਰ ਵੀ ਮੈਂ ਕਹਿ ਸਕਦਾ ਕਿ ਪੰਜਾਬ ਫੁੱਟਬਾਲ ਐਸੋਸੀਏਸ਼ਨ ਨੂੰ ਜਿਹੜੀ ਏਡ ਆ ਉਹ ਜੇ ਸੀ ਟੀ ਦੇ ਰਹੀ ਆ।
ਹੂੰ। ਹੂੰ।
ਅਜੇ ਵੀ ਥੋੜ੍ਹਾ ਬਹੁਤਾ ਜਿਹੜਾ ਸਾਹ ਕੋਈ ਮਾੜਾ ਮੋਟਾ ਚੱਲਦੇ ਰੱਖਿਓ ਆ ਤੇ ਜੇ ਸੀ ਟੀ ਦੀ ਉਹਦੇ ਵਿੱਚ ਵੀ ਦੇਣ ਆ, ਪਰ ਹੋਰ ਕਿਸੇ ਵੀ ਕੋਈ ਇੰਡਸਟਰੀਲਿਸਟ ਨੇ ਅੱਜ ਤੱਕ ਪੰਜਾਬ ਦੇ ਵਿੱਚ ਇਹਦੇ ਲਈ ਕੁਛ ਨਹੀਂ ਕੀਤਾ, ਜਦ ਕਿ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਰਕਾਰਾਂ ਨੂੰ ਇਹ ਚਾਹੀਦਾ ਕਿ ਹੁਣ ਬਾਕੀ ਗੱਲਾਂ ਬਾਤਾਂ ਸਟੇਜ ਵਾਲੀਆਂ ਛੱਡ ਕੇ ਕੋਈ ਨਵੇਂ ਕੋਚਾਂ ਦੀ ਭਰਤੀ ਕਰਨ।
ਹੂੰ। ਠੀਕ ਹੈ ਜੀ।
ਜਦੋਂ ਤੱਕ ਨਵੇਂ ਕੋਚ ਨਹੀਂ ਰੱਖਦੇ ਅਸੀਂ, ਇੱਕ ਪਹਿਲਾਂ ਹੁੰਦਾ ਸੀ ਵੀ ਅੱਠਵੀਂ ਤੱਕ ਵੀ ਸਾਡੇ ਕੋਲ ਡੀ ਪੀ ਪੀ ਟੀ ਹੁੰਦੇ ਸੀ, ਪਰ ਉਹ ਕਿਸ਼ਨ ਕੁਮਾਰ ਹੋਣੀ ਉਹ ਕੋ ਨਵਾਂ ਫੈਸਲਾ ਕਰ ਗਿਆ ਕਿ ਪਲੱਸ ਟੂ ਤੋਂ ਥੱਲੇ ਕੋਈ ਕੋਚ ਹੀ ਨਹੀਂ ਰਹਿ ਸਕਦਾ।
ਠੀਕ ਹੈ ਜੀ।
ਜੇ ਤੁਸੀਂ ਪਲੱਸ ਟੂ ਵਾਲਿਆਂ ਨੂੰ ਕੋਚ ਦੇਣੇ ਆ, ਤੇ ਜਿਹੜਾ ਤੁਸੀਂ ਅੰਡਰ ਜਦ ਤੱਕ ਤੁਸੀਂ ਨਿਆਣਾ ਚੌਦਾਂ ਸਾਲ ਵਾਲਾ ਨਿਆਣਾ ਨਹੀਂ ਤਿਆਰ ਕਰਦੇ,
ਹੂੰ। ਹੂੰ। ਜਾਣੀ ਕਿ
ਜਦ ਕਿ ਅੱਠ ਸਾਲ ਤੋਂ ਨਿਆਣੇ ਛੇ ਸੱਤ ਅੱਠ ਸਾਲ ਤੋਂ ਜਿਹੜੀਆਂ ਤੁਸੀਂ ਬਾਹਰਲੇ ਦੇਸ਼ ਚੱਲ ਜਾਓ, ਸੱਤ ਅੱਠ ਸਾਲ ਦਾ ਨਿਆਣਾ ਗਰਾਊਂਡ ਦੇ ਵਿੱਚ ਸਾਡੇ ਪੰਦਰਾਂ ਸਾਲ ਦੇ ਪਲੇਅਰ ਨਾਲੋਂ ਖਰਾ ਖੇਡਦਾ ਹੁੰਦਾ।
ਗਰਾਊਂਡ ਮਤਲਬ ਜਿਹੜਾ ਹੁਣ ਚੌਦਾਂ ਸਾਲ ਦਾ ਬੱਚਾ ਵਾ, ਉਹ ਅੰਦਾਜ਼ਨ ਅੱਠਵੀਂ ਸੱਤਵੀਂ ਸੱਤਵੀਂ ਅੱਠਵੀਂ ਤੇ ਸੱਤਵੀਂ ਅੱਠਵੀਂ ਦੇ ਬੱਚਾ ਜਿੱਦਾਂ ਜਦੋਂ ਫੁੱਟਬਾਲ ਸਿੱਖਣਾ ਸਿੱਖਣਾ ਸ਼ੁਰੂ ਹੀ ਕਰਦਾ ਆਪਾਂ ਕਹਿ ਦਈਏ, ਤੇ ਉਦੋਂ ਕੋਚ ਦੀ ਉਦੋਂ ਲੋੜ ਨਾ, ਕੋਚ ਤਾਂ ਲੋੜ।
ਹਾਂ, ਅੱਠਵੀਂ ਜੀ, ਅੱਠਵੀਂ ਅੰਡਰ ਫੋਰਟੀਨ ਜਿਹੜਾ ਆ ਉਹ ਅੱਠਵੀਂ। ਹਾਂਜੀ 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 ਕੋਚ ਹੈ ਨਹੀਂ ਜੀ। ਕੋਚ ਜਿਹੜਾ, ਮੈਂ ਇਸ ਗੱਲ ਤੋਂ ਹੈਰਾਨ ਆ ਕਿ ਉਹ ਆਈ ਏ ਐਸ ਅਫਸਰ ਸੀ, ਉਹਨਾਂ ਨੂੰ ਇਹ ਮੈਂ ਦੱਸਦਾ, ਸਾਡੀ ਖੇੜੇ ਅਕੈਡਮੀ ਸੀ ਦੀ ਫੁੱਟਬਾਲ ਦੀ ਅਕੈਡਮੀ,
ਹੂੰ। ਹੂੰ।
ਐਜੂਕੇਸ਼ਨ ਡਿਪਾਰਟਮੈਂਟ ਦੀ ਅੰਡਰ ਫੋਰਟੀਨ ਅਕੈਡਮੀ ਖੇੜੇ ਸੀ, ਪਰ ਇੱਕ ਰੂਲ ਪਾਸ ਹੋ ਗਿਆ ਕਿ ਨਹੀਂ ਜੀ, ਉਹ ਅੱਠਵੀਂ ਵਾਲੇ ਸਕੂਲਾਂ 'ਚ ਪੀਟੀ ਨਹੀਂ ਰਹਿਣਗੇ ਤੇ ਉਹ ਅਕੈਡਮੀ ਖਤਮ ਹੋ ਗਈ ਸਾਡੇ ਵਾਲੀ।
ਠੀਕ ਹੈ ਜੀ। ਹੂੰ
ਜਦੋਂ ਕਿ ਅਸੀਂ ਪੰਜ ਸਾਲ ਸਾਡੇ ਕੋਲ ਅਕੈਡਮੀ, ਦੋ ਸਾਲ ਪੰਜਾਬ ਦੇ ਵਿਨਰ ਆ।
ਠੀਕ ਹੈ ਜੀ।
ਖੇਡ ਦੀ ਅਕੈਡਮੀ ਦੋ ਸਾਲ ਪੰਜਾਬ ਦੀ ਵਿਨਰ ਸੀ, ਪਰ ਉਹ ਉਹਨੀ ਉੱਥੋਂ ਕੋਚ ਚੱਕ ਲਿਆ।
ਹੂੰ ਜੋ ਰੂਲ ਆ ਗਿਆ ਮਤਲਬ ਹਿਸਾਬ ਨਾਲ।
ਰੂਲ ਰੂਲ ਉਹ ਬਣਾ, ਉਹ ਡਾਇਰੈਕਟਰ ਲੱਗ ਗਿਆ ਐਜੂਕੇਸ਼ਨ ਡਿਪਾਰਟਮੈਂਟ ਦੇ, ਉਹਨਾਂ ਨੇ ਪਤਾ ਨਹੀਂ ਕਿਹਦੀ ਸਲਾਹ ਦੇ ਨਾਲ ਇਹ ਰੂਲ।
ਹੂੰ ਹੂੰ
ਤੁਸੀਂ ਜਦੋਂ ਤੱਕ ਗਰਾਊਂਡ ਲੈਵਲ ਤੋਂ ਨਹੀਂ।
ਕੀ ਕੀ ਚ- ਕੀ ਚਾਹੁੰਦੇ ਹੋ ਇਹ ਫੈਸਲਾ?
ਮੈਂ ਇਹ ਚਾਹੁੰਦਾ ਕਿ ਪਹਿਲਾ ਗੱਲ ਤਾਂ ਉਹ ਫੈਸਲਾ ਵਾਪਸ ਹੋਣਾ ਚਾਹੀਦਾ ਐਜੂਕੇਸ਼ਨ ਡਿਪਾਰਟਮੈਂਟ ਦਾ ਕਿ ਪੀਟੀਡੀਪੀ ਸਾਨੂੰ ਲੋੜ ਆ ਗਰਾਸ ਰੂਟ ਤੋਂ ਅੱਠਵੀਂ ਤੱਕ ਦਾ ਜਿਹੜਾ ਅੱਠ ਸਾਲ ਦਾ ਬੱਚਾ, ਉਹਨੂੰ ਗਰਾਊਂਡ ਨਾਲ ਜੋੜਿਆ ਜਾਵੇ ਤਾਂ ਕੋਈ ਰਿਜ਼ਲਟ ਆਉਣੇ ਆ।
ਠੀਕ ਹੈ ਜੀ।
ਜੇ ਕਹੋ ਵੀ ਪੰਦਰਾਂ ਸੋਲਾਂ ਸਾਲ ਦੇ ਨਿਆਣੇ ਨੂੰ ਆਪਾਂ ਗਰਾਊਂਡ ਦੇ ਵਿੱਚ ਸਿਖਾ ਕੇ ਉਹਨੂੰ ਕੋਈ ਬਣਨਾ ਨਹੀਂ ਬਣਨਾ,
ਦੁਆਬੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਲੜਕੀਆਂ ਦੀ ਫੁੱਟਬਾਲ ਦੀ ਟੀਮ ਨਹੀਂ ਨਿਕਲ ਕੇ ਆ ਰਹੀ ਹੈ, ਇਹਦਾ ਕੀ ਕਾਰਨ ਸਮਝਦੇ ਹੋ?
ਉਹਦਾ ਕਾਰਨ ਤਾਂ ਫਿਰ ਫਿਰ ਮੈਂ ਉਹੀ ਕਹਿੰਦਾ ਕਿ ਕੋਚਾਂ ਦੀ ਕਮੀ ਹੋ ਗਈ।
ਠੀਕ ਹੈ ਜੀ।
ਐਸੇ ਪੱਦੀ ਸੂਰਾ ਸਿੰਘ ਸੀ ਗਰਾਊਂਡ ਸਕੂਲ ਦੀ ਆ, ਸਰਦਾਰ ਮੰਦਨਾ ਸਿੰਘ ਜੀ ਬੈਠੇ ਆ, ਕਿਸੇ ਟਾਈਮ ਚੈਂਪੀਅਨ ਇਸ ਸਕੂਲ ਦੀ ਟੀਮ ਹੁੰਦੀ ਸੀ ਔਰ ਪੰਜਾਬ ਦੇ ਵਿੱਚ ਚਾਰ ਪੰਜ ਕੁੜੀਆਂ ਇਕੱਲੇ ਪੱਦੀ ਸੂਰਾ ਸਿੰਘ ਦੀਆਂ, ਜਿਨ੍ਹਾਂ ਨੇ ਲੜਕੀਆਂ ਦੀ ਟੀਮ ਇਸ ਸਕੂਲ ਦੇ ਵਿੱਚ ਪੱਦੀ ਸੂਰਾ ਸਿੰਘ ਦੀ ਸਕੂਲ ਪੰਜ ਛੇ ਬੱਚੀਆਂ ਜਿਨ੍ਹਾਂ ਨੇ ਸੱਤ ਸਾਲ ਅੱਠ ਸਾਲ ਲਗਾਤਾਰ, ਅਸੀਂ ਹੁਣ ਵੀ ਇੰਟਰੋਡਕਸ਼ਨ ਕਰਾਈ ਆ ਚਰਨਜੀਤ ਕੌਰ ਦੀ, ਇਸ ਸਕੂਲ ਦੀ ਖੇਡੀ ਉਹ ਉਹ ਅੱਠ ਨੌ ਸਾਲ ਲਗਾਤਾਰ ਉਹਨੇ ਨੈਸ਼ਨਲ ਖੇਡੀ ਤੇ ਆਲ ਇੰਡੀਆ ਯੂਨੀਵਰਸਿਟੀ ਦੀ ਗੋਲਡ ਮੈਡਲ, ਬਾਅਦ ਚ ਇੱਥੋਂ ਚਲ ਗਏ ਗੁਰੂ ਨਾਨਕ ਯੂਨੀਵਰਸਿਟੀ ਤੇ ਤਿੰਨ ਆਲ ਇੰਡੀਆ ਯੂਨੀਵਰਸਿਟੀ ਦੇ ਮੈਡਲ ਆ ਉਹਦੇ ਕੋਲ ਇਸ ਸਕੂਲ 'ਚ ਖੇਡ ਕੇ, ਪਰ ਅਸੀਂ ਉਹ ਟੀਮਾਂ ਖਤਮ ਕਰਤੀਆਂ।
ਹਾਂਜੀ। ਅੱਛਾ, ਲ- ਲੜਕੀਆਂ ਦੀ ਟੀਮਾਂ। ਹਾਂਜੀ। ਹੂੰ ਇੱਕ ਹੋਰ ਸਵਾਲ ਸੀ ਕਿ ਜਿਹੜੇ ਕਾਲਜਸ ਦੀਆਂ ਟੀਮਾਂ ਹੈਗੀਆਂ ਵਾ, ਮਤਲਬ ਜਿੱਦਾਂ ਪੋਸਟ ਗ੍ਰੈਜੂਏਸ਼ਨ ਜਾਂ ਗ੍ਰੈਜੂਏਸ਼ਨ ਕੋਰਸਿਸ ਵਾਲਿਆਂ ਦੀਆਂ, ਉਹ ਟੀਮਾਂ ਦੇ ਜਿਹੜੇ ਬੱਚੇ ਫੁੱਟਬਾਲ ਖੇਡਦੇ ਆ, ਉਹ ਅਗਾਂਹ ਐਡਜਸਟ ਕਿੱਥੇ ਹੋ ਰਹੇ ਆ?
ਹਾਂਜੀ ਹਾਂ ਹਾਂਜੀ ਹਾਂਜੀ ਉਹ ਦੇਖੋ, ਜਿਹੜਾ ਵਧੀਆ ਪਲੇਅਰ ਹੈ, ਮੈਂ ਹੁਣ ਵੀ ਕਹਿੰਦਾ, ਉਹ ਕੋਚਾਂ ਦੀ ਨਿਗਾਹ 'ਚ ਚੜ੍ਹਦੇ ਆ।
ਹੂੰ
ਹੁਣ ਜਿਵੇਂ ਆਰ ਸੀ ਐਫ ਆਰ ਸੀ ਐਫ ਨੇ ਹੁਣ ਸਾਡੇ ਇਲਾਕੇ ਦੇ ਚਾਰ ਪੰਜ ਮੁੰਡੇ ਹੋਏ ਆਰ ਸੀ ਐਫ 'ਚ, ਜਿਹੜੇ ਕਾਲਜ ਦੇ ਸਕੂਲ ਤੋਂ ਨਿਕਲ ਗਿਆ, ਕਾਲਜ ਚਲ ਗਿਆ, ਜਿਹੜਾ ਨਿਆਣਾ ਯੂਨੀਵਰਸਿਟੀ ਖੇਡ ਗਿਆ ਨਾ, ਉਹਲੇ ਕੋਈ ਨਾ ਕੋਈ ਸਕੋਪ ਕਿਤੇ ਨਾ ਕਿਤੇ।
ਠੀਕ ਹੈ ਜੀ। ਹੂੰ ਹੂੰ ਬਣ ਜਾਏ।
ਜਿਹੜੇ ਹੁਣ ਤੁਸੀਂ ਆਈ ਆਈ ਲੀਗ ਚੱਲਦੀ ਆ, ਕੁਛ ਨਿਆਣੇ ਆਈ ਲੀਗ 'ਚ ਚੱਲ ਜਾਂਦੇ, ਕੋਈ ਇੱਕ I S L ਸ਼ੁਰੂ ਹੋਈ ਆ, ਉਹਦੇ ਵਿੱਚ ਆਪਣੇ ਇਲਾਕੇ ਦੇ ਕਾਫੀ ਬੱਚੇ ਖੇਡਦੇ ਆ।
ਹਾਂਜੀ।
ਗੱਲ ਕੀ ਆ ਸਾਨੂੰ, ਪਰ ਜਦੋਂ ਤੱਕ ਫੇਰ ਮੈਂ ਕਹਿੰਦਾ ਕਿ ਜੇ ਸੀ ਟੀ ਵਰਗਾ ਕਲੱਬ ਪੰਜਾਬ ਦੇ ਵਿੱਚ ਕੋਈ ਟੀਮ ਨਹੀਂ ਤਿਆਰ ਕਰਦਾ, ਅਜੇ ਵੀ ਸਾਨੂੰ ਬਹੁਤ ਕਮੀ ਆ, ਕਿਉਂਕਿ ਕਲੱਬ ਵੱਡੇ ਦੇ ਕਲੱਬ ਦੀ ਨਿਗਾਹ ਤਾਂ ਚੜੂਗਾ ਜੇ ਪੰਜਾਬ ਦਾ ਕਲੱਬ ਆਈ ਲੀਗ ਖੇਡੂਗਾ। ਹੁਣ ਦਿੱਲੀ ਐਫ ਸੀ ਆਪਣੇ ਮਾਲਪੁਰ ਮੈਚ ਹੁੰਦੇ ਆ, ਉਹ 'ਚ ਇੱਕ ਵੀ ਪੰਜਾਬੀ ਪਲੇਅਰ ਹੈ ਨਹੀਂ, ਜਦ ਕਿ ਜੇ ਸੀ ਟੀ ਤਕਰੀਬਨ ਨੱਬੇ ਪਰਸੈਂਟ ਪੰਜਾਬੀ ਪਲੇਅਰ ਹੁੰਦੇ ਸੀ ਔਰ ਉਹ ਰਿਜ਼ਲਟ ਵੀ ਦਿੰਦੇ ਸੀ।
ਮਤਲਬ
ਪੰਜਾਬ 'ਚ ਟੈਲੈਂਟ ਹੈਗਾ,
ਟੀਮਾਂ ਪੰਜਾਬ ਦੇ ਨਾਂ 'ਤੇ, ਪਰ ਪੰਜਾਬੀ ਵਿੱਚ ਖਿਡਾਰੀ ਪੰਜਾਬੀ ਖਿਡਾਰੀ ਹੈ ਨਹੀਂ।
ਪੰਜਾਬੀ ਵਿੱਚ ਖੇਡ ਨਹੀਂ ਰਹੇ ਖਿਡਾਰੀ। ਹਾਂ, ਨਾਮਧਾਰੀਆਂ ਦਾ ਧੰਨਵਾਦੀ ਕਰਦੇ ਆ, ਨਾਮਧਾਰੀ ਟੀਮ 'ਚ ਹੈਗੇ ਆ ਤਿੰਨ ਚਾਰ ਪੰਜਾਬੀ ਖੇਡਦੇ ਆ, ਪਰ ਜਦੋਂ ਤੱਕ ਅਸੀਂ ਕੋਈ ਵਧੀਆ ਲੈਵਲ ਤੇ ਜੇਸੀਟੀ ਵਰਗਾ ਕੋਈ ਕਲੱਬ ਨਹੀਂ ਤਿਆਰ ਕਰਦੇ, ਮੈਂ ਤਾਂ ਮਾਲਪੁਰਾ ਨੂੰ ਸਾਰਿਆਂ ਨੂੰ ਕਹਿੰਦਾ ਵੀ ਆਪਣੀ ਈਗੋ ਛੱਡ ਕੇ ਤਿੰਨ ਚਾਰ ਜਿਹੜੇ ਕਲੱਬ ਅਸੀਂ ਵੱਡੇ ਵੱਡੇ ਚਲਾਉਂਦੇ ਆ, ਵੀ ਸਾਰੇ ਜਣੇ ਇੱਕ ਟੀਮ ਤਿਆਰ ਕਰੋ ਜਿਹੜੀ ਆਈ ਲੀਗ ਦੀ ਟੀਮ ਤਿਆਰ ਹੋਵੇ।
ਹੂੰ
ਔਰ ਮੇਰੇ ਮਨ ਦੀ ਤਮੰਨਾ ਆ ਕਿ ਜੇ ਕੋਸ਼ਿਸ਼ ਆ ਕਿ ਅਗਲੇ ਸਾਲ ਤੱਕ ਮਾਲਪੁਰ ਇਲਾਕੇ ਦੀ ਇੱਕ ਕਲੱਬ ਲੈਵਲ ਦੀ ਆਈ ਲੀਗ ਦੀ ਟੀਮ ਤਿਆਰ ਕਰਨੀ ਆ। ਕੁਝ ਬੰਦੇ ਉਹ 'ਚ ਕਾਫੀ ਸਹਿਮਤ ਹੋ ਗਏ ਵਾ। ਮੇਰੀ ਕੋਸ਼ਿਸ਼ ਹੋਊਗੀ ਅਗਲੇ ਸਾਲ ਕਿ ਉਹਨਾਂ ਨੂੰ ਤਿਆਰ ਕਰਕੇ ਇੱਕ ਪ- ਆਪਣੇ ਇਲਾਕੇ ਦੀ ਹੀ ਟੀਮ। ਜੇ ਨਾ ਆਪਾਂ ਆਪਣੇ ਮਾਲਪੁਰ ਗੜ੍ਹਸ਼ੰਕਰ 'ਚ ਟੂਰਨਾਮੈਂਟਾਂ ਦੀ ਗੱਲ ਕਰੀਏ, ਜਿਹੜੇ ਪਿੰਡਾਂ 'ਚ ਟੂਰਨਾਮੈਂਟ ਹੁੰਦੇ ਆ ਸਰਦਾਰ ਜੀ, ਘੱਟੋ ਘੱਟ ਸਾਲ ਦਾ ਅਸੀਂ ਅੱਠ ਦਸ ਕਰੋੜ ਰੁਪਈਆ ਪਿੰਡਾਂ ਦੇ, ਜੇ ਸਾਰੇ ਪਿੰਡਾਂ ਨੂੰ ਜਮ੍ਹਾਂ ਕਰ ਲਓ ਨਾ, ਸਾਡੇ ਐਨ ਆਰ I ਭਰਾ ਫੁੱਟਬਾਲ ਤੇ ਲਾ ਰਹੇ। ਹਰੇਕ ਪਿੰਡ 'ਚ ਟੂਰਨਾਮੈਂਟ ਹੁੰਦਾ, ਜੇ ਹਰੇਕ ਪਿੰਡ ਦਾ ਲਾ ਲਓ, ਘੱਟੋ ਘੱਟ ਜਿਹੜਾ ਵੱਡਾ ਟੂਰਨਾਮੈਂਟ ਹੁੰਦਾ ਤਾਂ ਛੇ ਸੱਤ ਲੱਖ ਦਾ, ਜਿਹੜੇ ਆਮ ਟੂਰਨਾਮੈਂਟ ਢਾਈ ਤਿੰਨ ਲੱਖ ਤੋਂ ਘੱਟ ਤੱਕ ਕਿਤੇ ਵੀ ਨਹੀਂ ਗਿਆ।
ਠੀਕ ਹੈ ਗੱਲ।
ਤੇ ਕਿੰਨਾ ਪਿੰਡ ਆ ਜੀ ਗੜ੍ਹਸ਼ੰਕਰ ਇਲਾਕੇ ਦਾ ਤਾਂ ਮਾਲਪੁਰ ਇਲਾਕੇ ਦਾ ਜੋੜ ਕੇ ਤਿੰਨ ਚਾਰ ਸੌ ਪਿੰਡ ਆ। ਜੇ ਅਸੀਂ ਉਹਨੂੰ ਮਲਟੀਪਲਾਈ ਦੋ ਕਰੋੜ ਨਾਲ ਵੀ, ਦੋ ਲੱਖ ਨਾਲ ਵੀ ਕਰ ਲਈਏ, ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਅੱਠ ਨੌਂ ਕਰੋੜ ਰੁਪਈਆ ਅਸੀਂ ਹਰ ਸਾਲ।
ਪਰ ਇਹ ਫੁੱਟਬਾਲ ਤੇ ਜਿੰਨੀ ਐਫਰਟਸ ਹੋ ਰਹੀ ਹੈ, ਨਿੱਜੀ ਖਰਚ ਤੇ ਨਿੱਜੀ ਖੇਚਲ ਤੇ ਸਰਕਾਰਾਂ ਦੇ ਵਿੱਚ ਕੋਈ?
ਨੋ, ਨਹੀਂ ਜੀ, ਸਰਕਾਰਾਂ ਦੇ ਅਹ, ਤੁਸੀਂ ਆ ਮੈਂ ਤੁਹਾਨੂੰ ਸਟੇਡੀਅਮ ਵਾਲਾ ਨਿਗਾਹ ਮਾਰੋ। ਅਹ, ਠੀਕ ਆ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਸੀ ਜਿਹੜਾ ਸਟੇਡੀਅਮ ਪਹਿਲਾਂ ਆਲੇ ਦੁਆਲੇ ਬਣਿਆ, ਪਰ ਜੋ ਹੁਣ ਪੰਜਾਹ ਪਚਵੰਜਾ ਲੱਖ ਰੁਪਈਆ ਸਾਡੇ ਐਨ ਆਰ I ਭਰਾਵਾਂ ਨੇ ਇਸ ਗਰਾਊਂਡ ਦੇ ਉੱਤੇ ਸਾਰੀ ਨੈਸ਼ਨਲ ਪੱਧਰ ਦੀ ਗਰਾਊਂਡ ਤਿਆਰ ਕੀਤੀ ਆ, ਪੰਜਾਹ ਤੋਂ ਪਚਵੰਜਾ ਲੱਖ ਰੁਪਈਆ ਖਰਚ ਚੁੱਕੇ ਆ। ਅਜੇ ਹੋਰ ਚੇਂਜਿੰਗ ਰੂਮ ਵਗੈਰਾ ਹੋਰ ਬਣਨੇ ਆ, ਅਜੇ ਘੱਟੋ ਘੱਟ ਵੀਹ ਪੱਚੀ ਲੱਖ ਦਾ ਹੋਰ ਖਰਚ ਹੋ ਰਿਹਾ। ਹਾਂ, ਇੱਕ ਆਹ ਬ- ਬਾਹਰ ਅਸੀਂ ਨਰੇਗਾ 'ਚ ਜ਼ਰੂਰ ਜਿਹੜੇ ਆ ਬਲਾਕ ਆਲੇ ਦੁਆਲੇ ਲਾਏ ਆ, ਬਾਕੀ ਟੋਟਲ ਜਿਹੜਾ ਵਿੱਚ ਪੈਸਾ ਆ ਉਹ ਟੋਟਲ ਸਾਡੇ ਪਿੰਡ ਵੱਲੋਂ ਪੰਜਾਹ ਪਚਵੰਜਾ ਲੱਖ ਰੁਪਈਆ ਐਨ ਆਰ I ਭਰਾਵਾਂ ਨੇ ਖਰਚਿਆ।
ਸੋ ਉਮੀਦ ਕਰਦੇ ਹਾਂ ਜੀ ਕਿ ਖੇੜਾ ਸਾਹਿਬ ਨੇ ਜੋ ਸਲਾਹ ਦਿੱਤੀ ਹੈ ਤੇ ਮਸ਼ਵਰਾ ਦਿੱਤਾ, ਸਰਕਾਰ ਨੂੰ ਮੰਨਣਾ ਚਾਹੀਦਾ ਤੇ ਸਕੂਲਾਂ ਵਿੱਚ ਖਾਸ ਕਰਕੇ ਅੱਠਵੀਂ ਜਮਾਤ ਦੇ ਜਿਹੜੇ ਖਿਡਾਰੀ ਆ, ਜਿਹੜੇ ਫੁੱਟਬਾਲ ਖੇਡਦੇ ਆ, ਉਹਨਾਂ ਖਿਡਾਰੀਆਂ ਵਾਸਤੇ ਕੋਚਿਸ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕਰਕੇ ਦੇਣਾ ਚਾਹੀਦਾ। ਜੇ ਕੋਈ ਪਾਲਿਸੀ ਇਹੋ ਜਿਹੀ ਬਣੀ ਹੋਈ ਤਾਂ ਉਹਨੂੰ ਰੱਦ ਕਰਕੇ ਉਹਨੂੰ ਨਵੇਂ ਤਰੀਕੇ ਇੰਪਲੀਮੈਂਟ ਕਰਕੇ ਪੁਰਾਣੀ ਪਾਲਿਸੀ ਬਹਾਲ ਕਰਨੀ ਚਾਹੀਦੀ ਹੈ ਤੇ ਨਾਲ ਹੀ ਜੋ ਜ- ਨਿੱਜੀ ਖਰਚ ਤੇ ਨਿੱਜੀ ਖੇਚਲ ਨਾਲ ਫੁੱਟਬਾਲ ਨੂੰ ਪ੍ਰਮੋਟ ਕਰਨ ਲਈ ਐਨ ਆਰ ਆਈਜ਼ ਜਿਸ ਤਰ੍ਹਾਂ ਸਹਿਯੋਗ ਕਰ ਰਹੇ ਆ, ਉਹਨਾਂ ਨੂੰ ਸਰਕਾਰ ਨੂੰ ਉਹਨਾਂ ਐਨ ਆਰ ਆਈਜ਼ ਨੂੰ ਨਾਲ ਲੈ ਕੇ ਹੋਰ ਵੱਡੇ ਲੈਵਲ ਤੇ ਕੰਮ ਕਰਦੇ ਹੋਏ ਫੁੱਟਬਾਲ ਨੂੰ ਪ੍ਰਮੋਟ ਕਰਨਾ ਚਾਹੀਦਾ। ਫੁੱਟਬਾਲ ਨੂੰ ਪ੍ਰਮੋਟ ਕਰਨਗੇ, ਖੇਡਾਂ ਨੂੰ ਪ੍ਰਮੋਟ ਕਰਨਗੇ ਤੇ ਬੱਚੇ ਖਾਸ ਕਰਕੇ ਜੋ ਚੜ੍ਹਦੀ ਜਵਾਨੀ ਵਾਲੇ ਬੱਚੇ ਆ, ਉਹ ਨਸ਼ੇ ਤੋਂ ਦੂਰ ਰਹਿਣਗੇ। ਖੇੜਾ ਨਾਲ ਗੱਲਬਾਤ ਕੀਤੀ ਹੈ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ।